ਅਮਰੀਕਾ ਸਰਕਾਰ ਵੱਲੋਂ ਬੀਤੇ ਦਿਨੀ ਇੱਕ ਸੌ ਚਾਰ ਭਾਰਤੀਆਂ ਨੂੰ ਡਿਪੋਰਟ ਕਰਕੇ ਭਾਰਤ ਭੇਜਿਆ ਗਿਆ ਸੀ, ਜਿਸ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਲਗਾਤਾਰ ਹੀ ਅਮਰੀਕਾ 'ਚ ਰਹਿ ਰਹੇ ਭਾਰਤੀਆਂ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਦਰਮਿਆਨ ਸੋਸ਼ਲ ਮੀਡੀਆ ਤੇ ਇੱਕ ਨੌਜਵਾਨ ਵੱਲੋਂ ਪੋਸਟ ਸਾਂਝੀ ਕੀਤੀ ਗਈ ਹੈ, ਜੋ ਕਿ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਇਸ ਪੋਸਟ 'ਚ ਨੌਜਵਾਨ ਨੇ ਕਿਹਾ ਕਿ ਉਸ ਕੋਲੋਂ ਸਿਮਰਨਜੀਤ ਸਿੰਘ ਮਾਨ ਦੀ ਲਿਖਤੀ ਲੈਟਰ ਸੀ। ਜਦੋਂ ਇਸ ਸੰਬੰਧ 'ਚ ਅਮਰੀਕਾ ਦੇ ਮਾਨਯੋਗ ਜੱਜ ਨੇ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸਿਮਰਨਜੀਤ ਸਿੰਘ ਮਾਨ ਦੇ ਦਫ਼ਤਰ ਵੱਲੋਂ ਇਸ ਸਾਫ਼ ਇਨਕਾਰ ਕਰ ਦਿੱਤਾ ਗਿਆ ਕਿ ਇਹਨਾਂ ਨੂੰ ਭਾਰਤ 'ਚ ਕੋਈ ਵੀ ਖਤਰਾ ਨਹੀਂ ਹੈ। ਦੱਸ ਦਈਏ ਕਿ ਪੋਸਟ 'ਚ ਲਿਖਿਆ ਹੈ, ਸਾਨੂੰ ਡਿਪੋਰਟ ਕਰਨ ਦਾ ਹੁਕਮ ਹੋ ਚੁੱਕਾ ਹੈ, ਮੇਰੀ ਕੱਲ੍ਹ ਤਰੀਕ ਸੀ, ਜੱਜ ਨੇ ਕਿਹਾ ਅਗਲੀ ਦੋ ਫਲਾਈਟ ਰਾਹੀਂ ਤੁਹਾਨੂੰ ਭੇਜਿਆ ਜਾਵੇਗਾ। ਇਹ ਮੇਰੀ ਆਖਰੀ ਪੋਸਟ ਹੈ, ਮੈਂ ਅਕਾਊਂਟ ਬੰਦ ਕਰਨ ਲੱਗਾ ਹਾਂ ਕਿ ਭਾਰਤ ਜਾ ਕੇ ਕੋਈ ਮੁਸ਼ਕਲ ਨਾ ਆਵੇ। ਕੱਲ੍ਹ ਜੱਜ ਨੇ ਕਿਹਾ ਤੁਹਾਨੂੰ ਕੀ ਖਤਰਾ ਹੈ ਭਾਰਤ ਵਿੱਚ, ਤਾਂ ਅਸੀਂ ਕਿਹਾ ਕਿ ਖਾਲਿਸਤਾਨ ਨੂੰ ਅਸੀਂ ਸਪੋਰਟ ਕਰਦੇ ਹਾਂ, ਭਾਰਤ ਸਾਡੇ ਤੇ ਜ਼ੁਲਮ ਕਰਦਾ ਹੈ। ਜੱਜ ਨੇ ਕਿਹਾ ਤੁਹਾਡਾ ਖਾਲਿਸਤਾਨ ਲੀਡਰ ਤਾਂ ਉੱਥੇ ਚੋਣਾਂ ਜਿੱਤ ਕੇ ਐਮਪੀ ਬਣ ਰਿਹਾ। ਉਹਨਾਂ ਸਿਮਰਨਜੀਤ ਸਿੰਘ ਮਾਨ ਤੇ ਭਾਈ ਅੰਮ੍ਰਿਤਪਾਲ ਬਾਰੇ ਕਿਹਾ। ਬਾਅਦ 'ਚ ਉਹਨਾਂ ਸਿਮਰਨਜੀਤ ਸਿੰਘ ਮਾਨ ਦੇ ਦਫ਼ਤਰ ਕਾਲ ਲਏ, ਜਿੱਥੇ ਅਸੀਂ ਲੈਟਰ ਮੁੱਲ ਲੈ ਕੇ ਲਾਇਆ ਸੀ। ਫੋਨ ਤੇ ਉਹ ਸਾਫ਼ ਮੁੱਕਰ ਗਏ ਜੱਜ ਕੋਲ ਕਿ ਸਾਡੇ ਬੰਦਿਆਂ ਨੂੰ ਹੁਣ ਕੋਈ ਖਤਰਾ ਨਹੀਂ ਹੈ ਭਾਰਤ ਅੰਦਰ। ਇਹ ਲੈਟਰ ਤੇ ਖਾਲਿਸਤਾਨ ਦੀ ਗੱਲ ਕਰਨ ਨੂੰ ਮੇਰੇ ਵਕੀਲ ਨੇ ਕਿਹਾ ਸੀ, ਜਦਕਿ ਮੇਰਾ ਖਾਲਿਸਤਾਨ ਨਾਲ ਕੋਈ ਲੈਣ ਦੇਣ ਨਹੀਂ ਹੈ। ਜੱਜ ਨੇ ਕਿਹਾ ਤੁਹਾਡਾ ਕੇਸ ਝੂਠਾ ਹੈ, ਤੁਸੀਂ ਕੋਰਟ ਨੂੰ ਗਲਤ ਜਾਣਕਾਰੀ ਦਿੱਤੀ, ਤੁਸੀਂ ਵਕੀਲ ਦੇ ਕਹਿਣ ਤੇ ਖਾਲਿਸਤਾਨ ਮੁਜ਼ਾਹਰਿਆਂ 'ਚ ਫੋਟੋ ਖਿੱਚਣ ਗਏ, ਜਦਕਿ ਹੁਣ ਕੋਈ ਭਾਰਤ ਅੰਦਰ ਮੂਵਮੈਂਟ ਨਹੀਂ ਚੱਲ ਰਹੀ। ਤੁਹਾਨੂੰ ਅਗਲੀ ਆਰਮੀ ਫਲਾਈਟ ਰਾਹੀਂ ਭਾਰਤ ਵਾਪਸ ਭੇਜਿਆ ਜਾਵੇਗਾ। ਮੇਰੇ ਭਰਾਵੋ, ਕੋਰਟ ਜੱਜ ਬਹੁਤ ਸਖਤ ਨੇ, ਹੁਣ ਦੂਸਰਾ ਤੁਹਾਨੂੰ ਲੈਟਰ ਵੇਚਣ ਵਾਲੇ ਵੀ ਮੁੱਕਰ ਰਹੇ ਨੇ। ਇਹ ਖਰੀਦੇ ਹੋਏ ਲੈਟਰ ਵੀ ਕੋਈ ਬੁੱਕਤ ਨਹੀਂ ਹੈ। ਤਰੀਕ ਤੇ ਗਏ ਬੰਦਿਆਂ ਨੂੰ ਗ੍ਰਿਫਤਾਰ ਕਰ ਰਹੇ ਨੇ ਡਿਪੋਰਟ ਕਰਨ ਲਈ, ਆਪਣੀ ਪਹਿਲਾਂ ਹੀ ਤਿਆਰੀ ਕਰਕੇ ਜਾਣਾ। ਹੁਣ ਇਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਹਰਪਾਲ ਸਿੰਘ ਬਲੇਰ ਦਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਸਰਕਾਰਾਂ ਵੱਲੋਂ ਸਾਡੇ ਖਿਲਾਫ ਨੈਰੇਟਿਵ ਸਿਰਜੇ ਜਾ ਰਹੇ ਨੇ ਕਿ ਕਿਸੇ ਤਰੀਕੇ ਸਿੱਖਾਂ ਦੀ ਆਵਾਜ਼ ਨੂੰ ਦਬਾ ਕੇ ਬਦਨਾਮ ਕੀਤਾ ਜਾ ਸਕੇ, ਤੇ ਉਹਨਾਂ ਕਿਹਾ ਕਿ ਸਰਕਾਰ ਵਿਦੇਸ਼ਾਂ 'ਚ ਸਾਡੇ ਸਿੱਖਾਂ ਦੇ ਕਤਲ ਕਰਵਾ ਰਹੀ ਹੈ ਤੇ ਉਹਨਾਂ ਨੂੰ ਸਿਮਰਨਜੀਤ ਸਿੰਘ ਮਾਨ ਤੋਂ ਵੀ ਡਰ ਲੱਗਦਾ ਹੈ, ਕਿਉਂਕਿ ਸਿਮਰਨਜੀਤ ਸਿੰਘ ਮਾਨ ਨੇ ਆਪਣੇ ਡੇਢ ਸਾਲ ਦੇ ਕਾਰਜਕਾਲ ਦੌਰਾਨ ਪੂਰੇ ਵਿਸ਼ਵ ਦੇ ਸਾਹਮਣੇ ਸਰਕਾਰ ਦੀ ਪੋਲ ਖੋਲ੍ਹ ਦਿੱਤੀ ਹੈ।
ਦੇਖੋ, ਜਿਹੜੀ ਸਟੇਟ ਹੈ ਉਹ ਬੜੇ ਵੱਡੇ ਨੈਰੇਟਿਵ ਸਿਰਜਦੀ ਹੈ ਹਮੇਸ਼ਾ ਹੀ, ਔਰ ਉਹਨਾਂ ਨੇ ਆਪਣੀ ਉਸੇ ਪਾਲਿਸੀ ਤਹਿਤ, ਜੋ ਉਹਨਾਂ ਦੀ ਪਾਲਿਸੀ ਹੈ ਉਹਦੇ ਮੁਤਾਬਕ ਉਹਨਾਂ ਨੇ ਜਿਹੜਾ ਇਹ ਪ੍ਰੋਪੋਗੰਡਾ ਕੀਤਾ ਹੈ। ਤੁਸੀਂ ਇਸ ਵੇਖੋਗੇ ਕਿ ਜੇ ਮੈਂ ਅੱਜ ਗੁਰੂ ਸਾਹਿਬ ਦੀ ਧਰਤੀ ਤੇ ਖਲੋ ਕੇ ਮੈਂ ਇਹ ਗੱਲ ਕਹਿ ਦੇਵਾਂ ਕਿ ਭਾਈ ਅਵਤਾਰ ਸਿੰਘ ਖੰਡਾ ਇੰਗਲੈਂਡ ਦੇ ਵਿੱਚ ਇਹਨਾਂ ਨੇ ਗਿਣੀ ਮਿਥੀ ਸਾਜ਼ਿਸ਼ ਤਹਿਤ ਉਹਨੂੰ ਸ਼ਹੀਦ ਕੀਤਾ ਹੈ, ਇਹ ਗਲਤ ਨਹੀਂ ਹੋ ਸਕਦਾ। ਸੋ ਭਾਈ ਹਰਦੀਪ ਸਿੰਘ ਨਿੱਝਰ ਨੂੰ ਕੈਨੇਡਾ ਦੇ ਵਿੱਚ ਇਹਨਾਂ ਨੇ ਸ਼ਹੀਦ ਕੀਤਾ ਹੈ, ਮਲਕ ਜੀ ਨੂੰ ਕੀਤਾ, ਸੁਖਦੂਲ ਜੀ ਨੂੰ ਕੀਤਾ ਹੈ, ਪੰਜਵੜ ਸਾਹਿਬ ਨੂੰ ਕੀਤਾ ਹੈ, ਸੋ ਇੱਥੇ ਦੀਪ ਸਿੰਘ ਸਿੱਧੂ ਨੂੰ ਕੀਤਾ ਹੈ, ਮੂਸੇ ਵਾਲੇ ਸਾਹਿਬ ਨੂੰ ਕੀਤਾ। ਇਹ ਜਸਪਾਲ ਸਿੰਘ ਚੌੜ ਸਿੱਧਵਾਂ, ਇਹ ਕਿੱਥੇ ਗਏ ਸਾਡੇ ਨੌਜਵਾਨ? ਇਹ ਸਾਡੇ ਸਿੱਖ ਕੌਮ ਦੇ ਲੀਡਰ ਕਿੰਨੇ ਖਾ ਲਏ ਆ?
ਸੋ ਜਦੋਂ ਹਕੂਮਤ ਸਿੱਧੇ ਤੌਰ ਤੇ ਸਾਡਾ ਟੈਂਕ ਵੀ ਤੋਪਾਂ ਚੜਾ ਕੇ ਦਰਬਾਰ ਸਾਹਿਬ ਢਾਉਂਦੀ ਹੈ, ਹਰਮੰਦਰ ਸਾਹਿਬ ਢਾਉਂਦੀ ਹੈ, ਸਾਡਾ ਵੀਹ ਹਜ਼ਾਰ ਬੀਬੀ ਬੀਬੀ ਦੇ ਬੱਚੇ ਦੀ ਨਸਲਕੁਸ਼ੀ ਕਰਦੀ ਹੈ, ਤੋਸ਼ਾਖਾਨਾ ਲੁੱਟ ਲੈਂਦੀ ਹੈ, ਲਾਇਬ੍ਰੇਰੀ ਲੁੱਟ ਲੈਂਦੀ ਹੈ, ਤੁਸੀਂ ਮੈਨੂੰ ਦੱਸੋ ਬਾਬਾ ਖੜਕ ਸਿੰਘ ਜੀ ਝੂਠ ਬੋਲਦੇ ਸਨ? ਜਦੋਂ ਇੱਥੋਂ ਦੇ ਹਕੂਮਤ ਨੇ ਆਣ ਕੇ ਕਿਹਾ ਕਿ ਬਾਬਾ ਜੀ ਤੁਸੀਂ ਇੱਕ ਬਿਆਨ ਦਿਓ ਕਿ ਤੁਹਾਡਾ ਤੋਸ਼ਾਖਾਨਾ ਠੀਕ ਹੈ, ਤੁਹਾਡੀ ਸਿੱਖ ਲਾਇਬ੍ਰੇਰੀ ਜਿਹੜੀ ਲਾਇਬ੍ਰੇਰੀ ਆ ਉਹਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ ਹਕੂਮਤ ਨੇ, ਤੇ ਬਾਬਾ ਜੀ ਨੇ ਆਪਣੀ ਕੁੜਤੀ ਦੇ ਬਟਨ ਖੋਲ੍ਹ ਕੇ ਕਿਹਾ ਗੋਲੀ ਮਾਰੋ, ਤੁਸੀਂ ਤਾਂ ਸਾਡੇ ਪੱਲੇ ਪੰਜ ਕੱਖ ਨਹੀਂ ਛੱਡੇ। ਇਹ ਜਮਹੂਰੀਅਤ ਹੈ? ਸੋ ਇਹ ਫੇਕ ਆਈਡੀਆਂ ਬਣਾ ਕੇ ਲਿਖ ਦੇਣਾ ਵੀ ਉੱਥੇ ਕਹਿੰਦੇ ਜੀ ਇੱਥੇ ਬੜਾ ਕੁਝ ਠੀਕ ਆ ਉੱਥੋਂ ਹੈ, ਇਹ ਬਿਲਕੁਲ ਪ੍ਰੋਪੋਗੰਡਾ। ਇਹਨਾਂ ਇਹਨਾਂ ਆਈਡੀਆਂ ਤੇ, ਫੇਕ ਆਈਡੀਆਂ ਤੇ ਕੋਈ ਇਤਬਾਰ ਨਾ ਕਰਿਓ। ਇਹਨਾਂ ਨੇ ਸਾਡੇ ਨੌਜਵਾਨਾਂ ਨੂੰ ਵੀ ਗੁੰਮਰਾਹ ਕੀਤਾ ਹੈ। ਇਹਨਾਂ ਨੇ ਹਮੇਸ਼ਾ ਹੀ ਇਹ ਦੱਸਿਆ ਹੈ ਕਿ ਤੁਹਾਡਾ ਲੀਡਰ ਜਿਹੜਾ ਵਾ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਉਲਟ ਹਕੂਮਤ ਜ਼ਹਿਰ ਉਗਲਦੀ ਹੈ, ਤਾਂ ਹੀ ਅਸੀਂ ਕਿਸੇ ਮੰਜ਼ਿਲ ਵੱਲ ਨਹੀਂ ਵਗਦੇ, ਸਾਡੇ ਨੌਜਵਾਨ ਸਾਡਾ ਇਕੱਠਾ ਨਹੀਂ ਹੋਣ ਦਿੰਦੇ। ਇਸ ਕਰਕੇ ਇਹਨਾਂ ਫੇਕ ਆਈਡੀਆਂ ਤੇ ਕੋਈ ਵੀ ਕਿਸੇ ਨੂੰ ਇਤਬਾਰ ਨਹੀਂ ਕਰਨਾ ਚਾਹੀਦਾ।
ਪੋਸਟਾਂ ਪਾਉਣ ਵਾਲਿਆਂ ਦੀ ਮਨਸ਼ਾ ਕੀ ਲੱਗਦੀ ਹੈ?
ਪੋਸਟਾਂ ਪਾਉਣ ਵਾਲਿਆਂ ਦੀ ਮਨਸ਼ਾ ਇਹ ਹੈ ਕਿ ਇੱਕ ਵਾਰੀ ਡੇਢ ਸਾਲ ਦਾ ਸਮਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਮਿਲ ਗਿਆ, ਉਹ ਪਾਰਲੀਮੈਂਟ 'ਚ ਗਏ, ਉਹਨਾਂ ਨੇ ਜਾ ਕੇ ਉੱਥੇ ਦੱਬੇ ਕੁਚਲੇ ਲੋਕਾਂ ਦੀ ਗੱਲ ਕੀਤੀ ਹੈ, ਉੱਥੇ ਜਾ ਕੇ ਜਿਹੜੇ ਸਾਡੇ ਸਾਡੇ ਨਾਲ ਨਸਲਕੁਸ਼ੀ ਕੀਤੀ ਗਈ ਉਹਦੀ ਗੱਲ ਕੀਤੀ ਹੈ, ਤੇ ਡੇਢ ਸਾਲ ਦੇ ਵਿੱਚ ਫਾਈਵ ਆਈਸ ਨੂੰ ਦੱਸ ਦਿੱਤਾ ਕਿ ਸਿੱਖ ਗੁਲਾਮ ਹੈ ਤੇ ਤੁਸੀਂ ਗੁਲਾਮ ਲੋਕਾਂ ਦੀ ਸਾਰ ਲਓ। ਔਰ ਉਹਨਾਂ ਨੇ ਕੈਨੇਡਾ ਨੇ ਤੇ ਅਮਰੀਕਾ ਨੇ ਇੱਕ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਿਹਦੇ ਵਿੱਚ ਅਜੀਤ ਡੋਵਾਲ ਤੇ ਜਿਹੜੇ ਗੁਪਤੇ ਹੋਣੀ ਆ ਸਾਰੇ ਜਣੇ ਦੋਸ਼ੀ ਪਾਏ ਗਏ। ਸੋ ਉਹਨਾਂ ਨੇ ਇਹ ਗੱਲ ਕਹੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕਿ ਤੁਸੀਂ ਸਾਨੂੰ ਤਾਂ ਮਾਰਦੇ ਹੋ, ਅਸੀਂ ਤਾਂ ਗੁਲਾਮ ਹੈ, ਅਸੀਂ ਤਾਂ ਪਾਕਿਸਤਾਨ 'ਚ ਉੱਥੇ ਮੁਸਲਮਾਨ ਦੇ ਗੁਲਾਮ ਹੋ ਗਏ ਤੇ ਇੱਥੇ ਹਿੰਦੂ ਦੇ ਗੁਲਾਮ ਹੋ ਗਏ, ਪਰ ਜਿਹੜਾ ਸੋਵਰਨਟੀ ਤੁਹਾਡੀ ਨੂੰ ਚੈਲੰਜ ਕੀਤਾ ਇਹਨਾਂ ਨੇ, ਤੁਹਾਡੀ ਪੱਗ ਨੂੰ ਹੱਥ ਪਾਇਆ, ਯੂ ਐਸ ਏ ਨੂੰ ਕਿਹਾ ਹੈ। ਸੋ ਉਹਨਾਂ ਨੇ ਇਨਵੈਸਟੀਗੇਸ਼ਨ ਕਰਕੇ ਇਹਨਾਂ ਨੂੰ ਦੋਸ਼ੀ ਠਹਿਰਾਤਾ, ਤੇ ਜਦੋਂ ਦੋਸ਼ੀ ਠਹਿਰਾਤਾ ਤੇ ਇਹਨਾਂ ਨੂੰ ਇਹ ਹੈ ਕਿ ਦੂਜੀ ਵਾਰ ਇਹ ਬੰਦਾ ਪਾਰਲੀਮੈਂਟ 'ਚ ਨਹੀਂ ਜਾਣਾ ਚਾਹੀਦਾ। ਉਹਨਾਂ ਨੇ ਗਿਣ ਮਿੱਥ ਕੇ ਪਾਲਿਸੀ ਤਹਿਤ ਇਹੋ ਜਿਹੇ ਕੈਂਡੀਡੇਟ ਲਿਆਂਦੇ ਜਿਨ੍ਹਾਂ ਨੂੰ ਉੱਥੇ ਖਿਲਾਰ ਕੇ ਕਿਹਾ ਕਿ ਤੁਸੀਂ ਸਿਮਰਨਜੀਤ ਸਿੰਘ ਮਾਨ ਨੂੰ ਪਾਰਲੀਮੈਂਟ ਦੀਆਂ ਪੌੜੀਆਂ ਨਹੀਂ ਚੜ੍ਹਨ ਦੇਣੀਆਂ। ਜੇ ਪੰਜ ਸਾਲ ਫੇਰ ਮੌਕਾ ਉਹਨਾਂ ਨੂੰ ਮਿਲ ਜਾਂਦਾ, ਉਹ ਪੂਰੀ ਤਰ੍ਹਾਂ ਦੱਸ ਦਿੰਦੇ ਕਿ ਸਿੱਖ ਕੌਮ ਨਾਲ ਕੀ ਵਾਪਰਦੀ ਹੈ ਤੇ ਕਿੰਨਾ ਨੁਕਸਾਨ ਸਾਡਾ ਕਰਤਾ ਹੈ ਹਕੂਮਤ ਨੇ ਤੇ ਕਿੰਨਾ ਕਰਨਾ ਚਾਹੁੰਦੀ ਹੈ। ਸੋ ਇਸ ਕਰਕੇ ਇਹ ਜਿਹੜੀਆਂ ਇਹ ਅੱਜ ਨਹੀਂ ਪਹਿਲਾਂ ਤੋਂ ਹੀ ਆਈਡੀਆਂ ਬਣਾ ਕੇ ਸਾਨੂੰ ਬਦਨਾਮ ਕਰਦੇ ਆ। ਇਹਨਾਂ ਤੇ ਮੈਂ ਕਹਿੰਦਾ ਕੌਮ ਨੂੰ, ਨੌਜਵਾਨਾਂ ਨੂੰ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਗੁਰੂ ਗੁਰੂ ਨਾਨਕ ਲੇਵਾ ਸਿੱਖ ਨੂੰ ਕਦੀ ਵੀ ਫੇਕ ਆਈਡੀਆਂ ਤੇ ਇਤਬਾਰ ਨਹੀਂ ਕਰਨਾ ਚਾਹੀਦਾ। ਬਤਾਲੀ ਸਾਲ ਤੋਂ ਬੇਦਾਗ ਬੇਦਾਗ ਸੰਘਰਸ਼ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਚੱਲ ਰਿਹਾ ਤੇ ਹਮ ਖਿਆਲੀ ਜਥੇਬੰਦੀਆਂ ਦਾ ਚੱਲ ਰਿਹਾ ਹੈ। ਆਉਣ ਵਾਲੇ ਸਮੇਂ 'ਚ ਵੀ ਆਸ ਕਰਦੇ ਹਾਂ ਕਿ ਸਾਰੇ ਇਕੱਠੇ ਹੋ ਕੇ ਇੱਕ ਮੀਰੀ ਪੀਰੀ ਦੇ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਕੇ ਚੱਲਾਂਗੇ, ਗੁਰਧਾਮਾਂ ਦੀ ਸੇਵਾ ਵੀ ਆਪ ਕਰਾਂਗੇ, ਪੰਥ ਤੇ ਪੰਜਾਬ ਦੀ ਸੇਵਾ ਵੀ ਆਪ ਕਰਾਂਗੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।